ਅੰਕਲ ਜੀ, ਅੱਜ ਬੜੀ ਗੁੜ ਦੀ ਪੈਕਿੰਗ ਪੂਕਿੰਗ ਚੱਲ ਰਹੀ ਹੈ ਜੀ, ਕੀ ਹਿਸਾਬ ਕਿਤਾਬ ਹੈ ਜੀ?
ਪੈਕਿੰਗ ਦਾ ਜੀ ਫਿਰ ਕਰਨੀ ਪੈਂਦੀ। ਆਰਡਰ ਆਇਆ ਸੀ, ਬਾਕੀ ਕਰਕੇ ਪੈਕ ਭੇਜਤਾ, ਮੁੰਡਾ ਲੈ ਗਿਆ।
ਠੀਕ ਹੈ ਜੀ।
ਤੇ ਹੁਣ ਆਪਾਂ ਇਹ ਕਰ ਰਹੇ ਹਾਂ ਪੈਕਿੰਗ, ਤੇ ਬਸ ਇਹ ਵੀ ਚਲਾ ਜਾਏਗਾ, ਕੁਛ ਥੋੜ੍ਹਾ ਜਿਹਾ ਰਹਿ ਗਿਆ, ਇਹ ਅੱਜ ਖਤਮ ਹੋ ਜਾਏਗਾ ਜੀ।
ਇਹ ਕਿੰਨੀ ਕਿੰਨੀ ਪੈਕਿੰਗ ਕਰਦੇ ਜੀ ਤੁਸੀਂ?
ਆਹ ਤਾਂ ਜੀ ਪੰਜ ਕਿਲੋ ਹੈ।
ਅੱਛਾ।
ਕੁਛ ਉਹ ਬਾਕੀ ਆਪਾਂ ਲੋਡ ਕਰਕੇ ਭੇਜਦੇ ਜੀਪ ਤੇ।
ਠੀਕ ਹੈ ਜੀ।
ਬਾਕੀ ਦਾ ਤੇ ਇਹ ਪਿੰਡ ਦੇ ਨੇ। ਤੇ ਇਹ ਆਪਾਂ ਦੋ ਕਿਲੋ ਵੀ ਹੈਗੀ ਹੈ, ਕਿਲੋ ਵੀ ਹੈ ਤੇ ਪੰਜ ਕਿਲੋ ਵੀ ਹੈ ਜੀ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਇੱਕ ਅੰਕਲ ਜੀ, ਜਿਹੜੀ ਗੁੜ ਦੀ ਹੈ ਨਾ, ਬਰਸਾਤ ਦੇ ਦਿਨਾਂ 'ਚ ਨਾ ਸਮੱਸਿਆ ਬਹੁਤ ਆਉਂਦੀ ਹੈ, ਗੁੜ ਪਿਘਲ ਜਾਂਦਾ ਹੈ ਅਤੇ ਜਿਵੇਂ ਪਾਣੀ ਤਰ੍ਹਾਂ ਵਹਿ ਤੁਰਦਾ ਜੀ, ਅਤੇ ਉਹਦੇ ਬਾਰੇ ਕੋਈ ਸਾਨੂੰ ਦੱਸੋ ਜੀ।
ਹਾਂਜੀ ਹਾਂਜੀ।
ਚਾਹੇ ਉਹ ਨਾ ਘਰ ਦਾ ਵਧੀਆ ਦੇਸੀ ਗੁੜ ਵੀ ਬਣਿਆ ਹੋਵੇ ਨਾ, ਉਹਨੂੰ ਵੀ ਇਹ ਸਮੱਸਿਆ ਆਉਂਦੀ, ਉਹਦਾ ਸਾਨੂੰ ਕੋਈ ਸਟੋਰ ਕਰਨ ਦੀ ਸਹੀ ਪ੍ਰਕਿਰਿਆ ਦੱਸੋ ਜੀ।
ਉਹਦਾ ਇਹ ਜੀ ਗੁੜ ਜਿਹੜਾ ਨਾ, ਇਹ ਨਮੀ ਬਹੁਤ ਸੋਖਦਾ ਹੈ।
ਠੀਕ ਹੈ ਜੀ।
ਜਦੋਂ ਬਰਸਾਤਾਂ ਸ਼ੁਰੂ ਹੋ ਜਾਂਦੀਆਂ ਨਾ, ਇਹਨੂੰ ਨਮੀ ਮਿਲ ਜਾਂਦੀ, ਆਪਾਂ ਨੂੰ ਪਤਾ ਉਦੋਂ ਵਾਤਾਵਰਨ ਦੇ ਵਿੱਚ ਨਮੀ ਜਿਹੜੀ ਹੈ ਅੱਸੀ, ਪਚਾਸੀ, ਨੱਬੇ ਪਰਸੈਂਟ ਵੀ ਹੋ ਜਾਂਦੀ ਹੈ। ਉਹਦੇ ਨਾਲ ਫਿਰ ਕੀ ਹੁੰਦਾ ਹੈ ਕਿ ਇਹਨੂੰ ਨਮੀ ਮਿਲ ਜਾਂਦੀ ਹੈ, ਇਹ ਨਮੀ ਸੋਖ ਲੈਂਦਾ ਅਤੇ ਨਾਲ ਦੀ ਨਾਲ ਜਦੋਂ ਧੁੱਪ ਨਿਕਲਦੀ, ਟੈਂਪਰੇਚਰ ਵੀ ਮਿਲ ਜਾਂਦਾ ਅਤੇ ਨਤੀਜਾ ਇਹ ਹੁੰਦਾ ਵੀ ਉਹ ਢਿੱਲਾ ਹੋ ਜਾਂਦਾ ਗੁੜ, ਅਤੇ ਜਿਹਦੇ ਥੋੜ੍ਹੀ ਜਿਹੀ ਨਮੀ ਜ਼ਿਆਦਾ ਜਿਹੜਾ ਲੈ ਲਏ ਉਹ ਵਹਿ ਵੀ ਤੁਰਦਾ। ਉਹਦੇ ਵਾਸਤੇ ਆਪਾਂ ਨੂੰ ਕਰਨਾ ਚਾਹੀਦਾ ਜੀ ਕਿ ਜਦੋਂ ਗੁੜ ਆਪਣਾ ਹੋਵੇ ਨਾ ਪੰਦਰਾਂ ਜੂਨ ਦੇ ਲਗਭਗ, ਉਸ ਤੋਂ ਬਾਅਦ ਇਹਨੂੰ ਨਾ ਏਅਰ ਟਾਈਟ ਲਿਫਾਫਿਆਂ 'ਚ ਪਾ ਕੇ, ਪਹਿਲਾਂ ਇੱਕ ਤਰੀਕਾ ਤਾਂ ਇਹ ਆ, ਉਹਨੂੰ ਚੰਗੀ ਤਰ੍ਹਾਂ ਸੀਲ ਕਰਕੇ ਤੇ ਰੱਖ ਦਿਓ।
ਠੀਕ ਹੈ ਜੀ। ਜੀ ਜੀ। ਜੀ।
ਦੂਜਾ ਇਹ ਹੈਗਾ, ਕਈ ਦੇਸੀ ਜੁਗਾੜ ਵੀ ਲਾ ਲੈਂਦੇ, ਜਿਹੜੇ ਆਪਣੇ ਆਮ ਘਰੇ ਡੰਗਰਾਂ ਵਾਲੇ ਘਰਾਂ 'ਚ ਤੂੜੀ ਏ, ਗੱਤੇ ਦੀ ਪੇਟੀਆਂ 'ਚ ਪਾ ਕੇ ਤੂੜੀ 'ਚ ਰੱਖ ਦਿਓ, ਉਹ ਵੀ ਉਹ ਵੀ ਐਂ ਖਿੜਿਆ ਰਹਿੰਦਾ ਗੁੜ, ਵਧੀਆ ਰਹਿੰਦਾ।
ਜੀ। ਠੀਕ ਹੈ ਜੀ।
ਅਤੇ ਤੀਜਾ ਪੁਰਾਣੇ ਬਈ ਜਿਨ੍ਹਾਂ ਦੇ ਕੋਲ ਕੋਈ ਦੇਗਾਂ ਵਗੈਰਾ ਹੈ, ਕੋਈ ਤਾਂਬੇ ਦੀ ਅੱਗੇ ਪਹਿਲਾਂ ਰੱਖਦੇ ਸੀ ਐਵੇਂ, ਉਹਦੇ 'ਚ ਪਾ ਕੇ ਅਤੇ ਉੱਤੇ ਨਾ ਮਤਲਬ ਕਿ ਸੂਤੀ ਕੱਪੜਾ, ਜਿਹੜਾ ਸੂਤੀ ਕੱਪੜਾ ਹੁੰਦਾ ਨਾ, ਇਹ ਮਤਲਬ ਕਿ ਨਮੀ ਨੂੰ ਨਾ ਸੋਖਦਾ ਹੈ, ਅਤੇ ਉਹ ਸੂਤੀ ਕੱਪੜੇ ਨਾਲ ਉੱਤੋਂ ਬੰਨ੍ਹਿਆ ਹੋਵੇ ਦੋ ਤਿੰਨ ਤਹਿਆਂ ਲਾ ਕੇ ਚਾਰ, ਅਤੇ ਤਾਂ ਵੀ ਗੁੜ ਜਿਹੜਾ ਨਾ ਮਤਲਬ ਖਰਾਬ ਨਹੀਂ ਹੁੰਦਾ।
ਜੀ ਜੀ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂ, ਇਹ ਦੋ ਚਾਰ ਪੰਜ ਸਾਲ ਭਾਵੇਂ ਪਿਆ ਰਹੇ ਤਾਂ ਵੀ ਨਹੀਂ ਖਰਾਬ ਹੋਏਗਾ, ਉਵੇਂ ਰਹੇਗਾ।
ਠੀਕ ਹੈ ਜੀ। ਬਹੁਤ ਵਧੀਆ ਤਰੀਕਾ ਤੁਸੀਂ ਸਾਂਝਾ ਕੀਤਾ ਜੀ ਦਰਸ਼ਕਾਂ ਦੇ ਨਾਲ, ਧੰਨਵਾਦ ਜੀ।
ਹਾਂਜੀ।